ਅੱਜ ਅਸੀਂ ਇਹਦੇ ਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਾ ਮਾਹੌਲ ਆਇਆ ਉਹ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਦੇ ਕੰਮਾਂ ਦਾ ਜਿਹੜਾ ਤੰਤ ਮੌਕੇ ਤੇ ਹੱਲ ਕਰਨ ਵਾਸਤੇ ਸਾਡੇ ਸਾਡੇ ਅਫਸਰ ਸਾਹਿਬਾਨ ਐਸਡੀਐਮ ਸਾਹਿਬ ਡਿਪਟੀ ਸਾਹਿਬ ਐਸਐਚਓ ਸਾਹਿਬਾਨ ਐਕਸ਼ਨ ਸਾਹਿਬ ਬੀਡੀਓ ਸਾਹਿਬ ਤਹਿਸੀਲਦਾਰ ਦਾ ਸਾਰੇ ਅਫਸਰ ਸਦੈਂ ਇਹਨਾਂ ਨੂੰ ਭੌਂਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਆ ਤਾਂ ਉਸੇ ਲਈ ਕੰਮ ਜਿਹੜਾ ਢੰਗ ਕਰ ਦਿੱਤਾ। ਆਪਾਂ ਚਾਹੁੰਦੇ ਹਾਂ ਕਿ ਲੋਕ ਵਿਚਾਰੇ ਦਫ਼ਤਰਾਂ ਦੀ ਧੱਕੇ ਨਾ ਖਾਂ। ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ ਤਾਂ ਕਰਕੇ ਅਫਸਰ ਸਾਡੇ ਜਿਹੜੇ ਬੈਠੇ ਆ। ਤੋਂ ਜਿੰਨੇ ਵੀ ਲੋਕ ਆ ਰਹੇ ਸਭ ਦਾ ਆਪਾਂ ਕੰਮ ਕਰ ਰਹੇ ਆ ਸੀਐਮ ਸਾਹਿਬ ਨੇ ਆ ਸਖਤ ਅਦਾਹਤਾ ਕਿ ਆਪ ਆਪਣੇ ਹਲਕਿਆਂ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਜਿਹੜਾ ਤਾਲਮੇਲ ਉਹ ਕੋਸੋ ਅੱਗੇ ਵੀ ਇੱਕ ਦਿਨ ਲਾਇਆ ਸੀਗਾ ਅੱਜ ਲਾ ਦਿਆਂ। ਬੇਹੱਦ ਕੋਸ਼ਿਸ਼ ਹੁੰਦੀ ਆ ਉਹਦਾ ਰੋਜ਼ ਹੀ ਲੋਕ ਆਉਂਦੇ ਆ ਬਹੁਤ ਲੋਕ ਆਉਂਦੇ ਆ ਘਰ ਆਉਂਦੇ ਆ ਥੋੜਾ 5-7 ਦਿਨ ਦਿੱਲੀ ਰਹੇ ਆ ਪਰ ਘਰ ਵੀ ਬਹੁਤ ਆਉਂਦੇ ਆ ਪਰ ਮੈਂ ਅੱਜ ਇੱਥੇ ਦਫ਼ਤਰ ਚ ਹਫ਼ਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਂਦੇ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁੰਤਲ ਹੋ ਜਾਣ ਸੋ ਉਹਦੇ ਕਰਕੇ ਅੱਜ ਜਨਤਾ ਦਬਾਰ ਨਾਲ ਇਸ ਤੋਂ ਪਹਿਲਾਂ ਮੀਟਿੰਗ ਵੀ ਕੀਤੀ ਸੀ ਜਗਾਰੀਆਂ ਦਾ ਵਿਕਾਸ ਕਰ ਜਾਂਦਾ ਉਹ ਤਾਂ ਟੋਟਲ ਜਿਹੜਾ ਨਾਲੇ ਤੇ ਵਿਕਾਸ ਦੇ ਕੰਮ ਚੱਲ ਰਹੇ ਆ ਜਾਂ ਕ੍ਰਾਈਮ ਬਾਦੇ ਦੂਜੇ ਕੀਤੇ ਸਾਰੀਆਂ ਬਾਦੇ ਉੱਤੇ ਹੀ ਮੀਟਿੰਗ ਕੀਤੀ ਅਫਸਰ ਨਾਲ ਸਦਾ ਰਿਵਿਊ ਕੀਤਾ ਜਿਹੜੇ ਕੰਮ ਅੱਗੇ ਕਰਦੇ ਆ ਉਹਦੇ ਵੀ ਅਸੀਂ ਪਲਾਨ ਆਊਟ ਕੀਤਾ ਵੀ ਕੀ ਕੀ ਮਤਲਬ ਜਿਹੜਾ ਅੱਗੇ ਕੰਮ ਕੰਮ ਹੈ ਅਗਲੇ ਦੰ ਦੇ ਵਿੱਚ ਸੋ ਮੀਟਿੰਗ ਵੀ ਬੜੀ ਵਧੀਆ ਹਿੱਸਾ ਦੀ ਅਫਸਰਾਂ ਨਾਲ ਮੀਟਿੰਗ ਕਰਕੇ ਫਿਰ ਹੀ ਜਨਤਾ ਦਰਵਾਜ਼ਾ ਸ਼ੁਰੂ ਕੀਤਾ ਉਹ ਦੱਸੋ ਹੌਣ ਵਾਲੇ ਦਿਨਾਂ 'ਚ ਕਿੰਨਾ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਪਹਿਲਾਂ ਹੀ ਕਿਸਾਨਾਂ ਤੇ ਸੈਂਟਰ ਦੇ ਵਿਚਕਾਰ ਨਾ ਬਚਾ ਨਹੀਂ ਨਹੀਂ ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਹੀ ਗਾ ਕਿ ਮੀਟਿੰਗ ਹੋਣੀ ਚਾਹੀਦੀ ਗੱਲ ਹੈ ਹੋਣੀ ਚਾਹੀਦੀ ਪਰ ਬਾਤ ਬਾਤ ਮੀਟਿੰਗਾਂ ਕਰੀ ਜਾਂਦਾ ਕੀ ਫਾਇਦਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰ ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ ਤੇ ਕੀ ਤੁਸੀਂ ਮੀਟਿੰਗ ਕਰੋ ਐਮਐਸਪੀ ਦੋ ਫਸਲਾਂ ਦੇ ਉੱਤੇ ਆਪਾਂ ਬਾਤ ਬਾਤ ਕਿਸਾਨਾਂ ਨੂੰ ਖਿਲਾਫ ਕਰਦੇ ਆਂ ਲੋਕਾਂ ਨੂੰ ਖਿਲਾਫ ਕਰਦੇ ਆਂ ਰੋਡ ਜਿਹੜੀਆਂ ਉਹ ਜਮ ਹੋਈਆਂ ਉਹਦਾ ਕੀ ਅਸਰ ਹੀ ਪਬਲਿਕ ਦਾ ਨੁਕਸਾਨ ਹੋ ਰਿਹਾ ਇੱਕ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁੰਤ ਮੰਨੇ ਤਾਂ ਤੋਂ ਜਿਹੜਾ ਪੰਜਾਬ ਸਮੇਤ ਪੂਦੇ ਦੇਸ਼ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਅਸਲਨ ਤੇ ਦੇਣ ਹੀ ਚਾਹੀਦੀ ਹੈ ਮੇਰੀ ਮੰਗ ਹੈ ਪਰ ਗੱਲ ਗੱਲਬਾਤ ਹੋਣੀ ਚੰਗੀ ਗੱਲ ਹੈ ਗੱਲ ਹੋਣੀ ਚਾਹੀਦੀ ਹੈ ਟੇਬਲ ਤੇ ਬੈਠੇ ਤੋਂ ਮੇਰਾ ਕੋਈ ਮਹਲਾ ਨਹੀਂ ਹਲ ਹੋ ਸਕਦਾ ਉਹ ਤਾਂ ਵਧੀਆ ਗੱਲ ਹੈ ਪਰ ਮੇਰਾ ਖਿਆਲ ਸੈਂਟਰ ਦਾ ਬਹੁਤ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਹੈ ਜਦੋਂ ਪਹਿਲਾਂ ਵੀ ਉਹ ਸਵਾ ਬਿੰਨਾ ਬੈਠੇ ਸੀ ਦਿੱਲੀ ਉਦੋਂ ਵੀ ਕਈ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਆ ਅੱਛਾ ਵਜ੍ਹਾ ਕੀ ਮੰਨਦੇ ਹੋ ਨਹੀਂ ਉਹ ਬੀਜੇਪੀ ਜਿਹੜੀ ਕਿਸਾਨ ਬੁਲਦੀ ਹੈ ਪੰਜਾਬ ਬੁਲਦੀ ਹੈ ਅੰਦੋਲਨ ਚ ਕਿਉਂਕਿ ਜਿਆਦਾਤਰ ਹਿੱਸਾ ਪੰਜਾਬ ਦੇ ਖਸਦਾ ਦਾ ਤੇ ਬੀਜੇਪੀ ਮਤਲਬ ਪੰਜਾਬ ਦੇ ਅੰਗੇਸਟ ਕੰਮ ਕਰੀ ਐ ਹਲੇ ਹਰ ਫੰਡ ਦੇ ਕਰੀ ਸਰਕਾਰ ਵਾਲੇ ਫਲੱਟ ਦੇ ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਸਭ ਦੇ ਕਰਦੀ ਇਹ ਬੀਜੇਪੀ ਦਾ ਜਿਹੜਾ ਗਲਤ ਦਵਾਈਆ ਮੋਦੀ ਦਾ ਅਮਿਤ ਸ਼ਾਹ ਦਾ ਜਿਹੜਾ ਹੰਕਾਰ ਦੀ ਦਵਾਈਆ ਜਿਹੜਾ ਉਹ ਨੁਕਸਾਨ ਕਰ ਰਿਹਾ ਉਹ ਉਹਨਾਂ ਦੇ ਜਿਹੜੇ ਆਪਣੇ ਖਜ਼ਾਨੇ ਦੇ ਮੂੰਹ ਆ ਅੰਨ ਦਾਤਾ ਵਾਲ ਖੋਲਣ ਦੀ ਬਜਾਏ ਅਬਾਨੀਆਂ ਡੰਗੀਆਂ ਖੋਲੇ ਜਦੋਂ ਕਿ ਖੋਲਨੇ ਚਾਹੀਦੇ ਅੰਨ ਦਾਤਾ ਜਿਹ ਅੰਨ ਦਾਤਾ ਨੇ ਐਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੱਤੀ ਹੈ ਇਸ ਕਰਕੇ ਫਰਕ ਹੀ ਬੜਾ ਹੈ ਪ੍ਰਧਾਨ ਮੰਤਰੀ ਦੇ ਬਾਨੀ ਦਾ ਡੰਗੀਆਂ ਤਾਂ ਬੰਦਾ ਗੱਲ ਹੀ ਨਹੀਂ ਕਰਦਾ ਤੇ ਜਿਸ ਹਨ ਦਾ ਅੰਨ ਦਾਤਾ ਨੇ ਸਾਡੇ ਦੇਸ਼ ਨੂੰ ਪੇਟ ਭਰਨ ਵਾਸਤੇ ਅੰਨ ਦਿੱਤਾ ਉਹਨਾਂ ਨਾਲ ਆਪਾਂ ਗੱਲ ਵੀ ਨਹੀਂ ਕਰਲੀ ਤੇ ਉਹਨਾਂ ਦੀ ਮੰਗਾਂ ਮੰਨ ਲਈ ਤੇ ਆਪਾਂ ਕਿਉਂਕਿ ਬੇਸਿਕਲੀ ਤੋਹ ਕਰਕੇ ਬੈਠੇ ਅੱਗੇ ਇਹਨਾਂ ਨੂੰ ਮਾਰੋ ਤੇ ਅਮੀਰਾ ਦਾ ਸਾਥ ਦਿਓ ਇਸ ਕਰਕੇ ਜਿੰਨਾ ਚਿਰ ਤੱਕ ਸਰਕਾਰਾਂ ਦੇ ਖਜ਼ਾਨਿਆਂ ਦਾ ਮੂੰਹ ਅੰਨ ਦਾ ਤਲ ਨਹੀਂ ਹੋਗਾ ਉਹਨਾਂ ਤੱਕ ਅੰਨ ਦਾ ਤਾਂ ਸੜਕਾਂ ਤੇ ਬਹੂਗਾ ਹੋਰ ਕੀ ਕਰੂਗਾ ਅੰਨ ਦਾ ਦੀ ਮੰਤਰੀ ਸਾਹਿਬ ਦੀ ਗੱਲ ਕੀਤੀ ਕਿਸਾਨਾਂ ਨੇ ਹੋਰ ਮੰਗਿਆ ਕਿ ਕਰਜ਼ਾ ਮੁਆਫ ਕੀਤਾ ਜਾਵੇ ਸੈਂਟਰ ਨੇ ਉਸ ਨੂੰ ਅੱਜ ਮੋੜ ਤੋਂ ਰੱਦ ਕਰ ਦਿੱਤਾ ਹੈ ਲੋਕ ਸਭਾ ਦੇ ਵਿੱਚ ਜਵਾਬ ਤੌਰ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਕਰਜ਼ਾ ਉਹ ਬਿਲਕੁਲ ਮਾਫ ਹੈ ਮੈਂ ਤਾਂ ਉਹੀ ਗੱਲ ਕਹਿਣ ਜੇ ਬੰਨਿਆ ਰਹਨੀ ਇਹਦਾ ਹੋ ਸਕਦਾ ਸੱਜਣਾ ਨਹੀਂ ਤਾਂ ਹੋ ਸਕਦਾ ਸੱਜਣਾ ਕਿਉਂ ਨਹੀਂ ਹੋ ਸਕਦਾ ਇਹਨਾਂ ਦਾ ਤਾਂ ਮੇਰਾ ਖਲ ਮੈਨੂੰ ਪੱਕੇ ਐਸਟੀਮੇਟ ਸ਼ਾਇਦ ਮੈਂ ਗਲਤ ਨਾ ਬੋਲਦਾ ਮਤਲਬ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਤੇ ਐਸਟੀਮੇਟ 1.5 ਲੱਖ 100 ਕਰੋੜ ਦਾ ਹੋਊਗਾ ਪਰ ਉਹਦਾ ਕਿੱਥੇ ਕਿੰਨਾ ਪੈਸਾ ਲਾ ਕੇ ਕੱਢ ਗਿਓ ਤੁਸੀਂ ਉਹਨਾਂ ਦਾ ਸਦਾ ਕੋਈ ਮਾਫੀ ਕਦੀ ਦਿੰਦੇ ਯਾਰ ਕਿਸਾਨ ਦਾ ਕਿਉਂ ਦੀ ਮਾਫੀ ਕਰਦੇ ਕਿਸਾਨ ਦਾ ਕਦੇ ਮਾਫ ਹੋਣਾ ਚਾਹੀਦਾ ਮੈਂ ਤਾਂ ਆਪ ਕੋਦੇ ਇੱਕ ਗੱਲ ਨਾਲ ਸਹਿਮਤ ਮੈਂ ਤਾਂ ਅੱਬ ਪੰਜ ਕਿੱਤਿਆਂ ਦਾ ਕਿਸਾਨ ਆ ਬੈਦਕਿੰਦ ਕਿਸਾਨੀ ਦਾ ਕਰਜ਼ਾ ਮਾਫ਼ ਹੋਵੇ ਸੈਂਟਰਲ ਗਵਰਨਮੈਂਟ ਜਦੋਂ ਵੱਡੇ ਧਨਾਢਾਂ ਦੇ ਕਰਜ਼ੇ ਮਾਫ਼ ਕਰਦੀ ਆ ਤੇ ਸਾਡੇ ਕਿਉਂ ਦੀ ਮਾਫ਼ੀ ਕਰਦੀ ਜੀ ਸਾਡੇ ਤਾਂ ਪੰਜਾਬ ਦੇ ਕਿਸਾਨ ਦੇ ਕੁਛ ਨਹੀਂ ਉਹਨਾਂ ਦਾ ਕਰਜ਼ਾ ਨਹੀਂ ਸਰ ਸਾਰਾ ਪੰਜਾਬ ਦੇ ਕਿਸਾਨ ਹੁੰਦੇ ਜੋ ਪੀ ਦੇ ਹੁਣ ਹਿਦਿਆਨੇ ਨੂੰ ਉੜ ਕੇ ਤੋਂ ਦੇ ਹੋ ਸਾਡੇ ਕਿਉਂ ਦੀ ਹੋਦਾ ਜੀ ਗੱਲ ਤੇ ਨਹੀਂ ਕਿਸਾਨ ਦਾ ਕਿਉਂ ਦੀ ਹੋਦਾ ਧਨਾਢਾ ਬਹਿ ਜਾ ਕਿ ਉਹਨਾਂ ਕੋਈ ਜਵਾਬ ਨਹੀਂ ਲੋਕ ਸਭਾ ਤੇ ਉਹ ਤੁਸੀਂ ਦੇਖਿਆ ਜਿਹੜਾ ਬੰਦਾ ਬਜਟ ਆਦੇਸ਼ ਦਾ ਉਹ ਬਜਟ ਦੇ ਵਿੱਚ ਕਿਸਾਨੀ ਲਈ ਕੁਛ ਨਹੀਂ ਆ ਬਲਕਿ ਸਾਰੇ ਦੇਸ਼ ਦੇ ਕਿਸਾਨ ਦਾ ਆਦਾ ਹੈ ਕਿ ਟੋਟਲ ਬਜਟ ਦਾ ਪਦਨ ਕਿੰਨੇ ਗੁਣਾ ਜਿਹੜਾ ਕੱਲਾ ਉੱਥੇ ਬਿਹਾਰ ਤੇ ਲੈ ਕੇ ਕਿਉਂਕਿ ਇਲੈਕਸ਼ਨ ਹੈ ਪੰਜਾਬ ਦੇ ਨਾਲ ਲੱਗਦਾ ਪੱਖ ਪਾਸ ਹੈ ਕੋਈ ਸਪੇਸ਼ ਪੈਕੇਜ ਨਹੀਂ ਕੋਈ ਪੈਕੇਜ ਨਹੀਂ ਦਿੱਤਾ ਸਾਨੂੰ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਕੋਈ ਬਜਟ ਦੇ ਵਿੱਚ ਪੈਕੇਜ ਨਹੀਂ ਮਿਲਿਆ ਦਿੱਲੀ ਨੂੰ ਨਹੀਂ ਦਿੱਤਾ ਜਿੱਥੇ-ਜਿੱਥੇ ਬੀਜੇਪੀ ਦੀਆਂ ਵੱਧਤੀ ਸਰਕਾਰਾਂ ਹੈ ਉਹਨਾਂ ਨੂੰ ਕੁਝ ਨਹੀਂ ਦਿੱਤਾ ਆਹ ਤਾਂ ਮੇਜੇ ਵੀ ਗੱਲ ਹੀ ਹੈ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਜਿੱਲੀ ਵਿੱਚ ਕਿਵੇਂ ਦੇਖਾਂਗੇ ਆਉਗੀ ਆਮਾ ਦੀ ਪਾਰਟੀ ਬੀਜੇਪੀ ਕਾਫੀ ਥੱਕੇ ਚਈਏ ਇਹਦੇ ਉੱਤਰੀ